ਹਾਂਜੀ, ਦੇਖੋ ਹੁਣ ਜਿਹੜਾ ਨਵੀਂ ਵਹੁਟੀ ਆਈ ਆ, ਉਹਦੀ ਸਮਝ ਲਓ ਵਾਰ ਰਕਾਈ ਆ ਤੇ ਹੁਣ ਡੋਲੀ ਚੋਂ ਲਾਹੁਣਾ, ਪਾਣੀ ਵਾਰਨਾ ਉਹਦੇ ਉੱਤੇ। ਦੇਖੋ, ਇਹ ਸਾਰੀਆਂ ਕੁੜੀਆਂ ਮੇਰੀਆਂ ਭੈਣਾਂ। ਆ ਗਈਆਂ ਦੇਖੋ ਸਾਡੀਆਂ ਜਿਹੜੀਆਂ ਵਿਆਹ ਦੀਆਂ ਅਟਰੈਕਸ਼ਨ। ਸਤਿ ਸ੍ਰੀ ਅਕਾਲ। ਵਧੀਆ। ਲਓ ਜੀ, ਇਹ ਜਿਹੜਾ ਪਾਣੀ ਵਾਰਨ ਤੇ ਡੋਲੀ ਦੇ ਵਿੱਚੋਂ ਵਹੁਟੀ ਨੂੰ ਉਤਾਰਨ ਦੀ ਰਸਮ ਉਹ ਸ਼ੁਰੂ ਹੋ ਗਈ। ਤੁਸੀਂ ਦੇਖ ਰਹੇ ਹੋ ਲੱਡੂਆਂ ਦਾ ਜਿਹੜੇ ਜੋੜੇ ਦੇਣੇ ਪੈਂਦੇ ਨੇ ਇਹ 'ਚ। ਉਹ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਮਾਲਵੇ ਦੇ ਵਿੱਚ ਰੀਤੀ ਰਿਵਾਜ ਨੇ ਡੋਲੀ ਉਤਾਰਨ ਦੇ ਲੜਕੀ ਨੂੰ ਤੇ ਲੜਕੇ ਨੂੰ। ਤੇ ਡਰਾਈਵਰ ਸਾਹਿਬ ਖੜੇ ਨੇ ਜਿਹੜੇ, ਉਹ ਕਹਿੰਦੇ ਵੀ ਮੈਂ ਵੀ ਕੁਛ ਨਾ ਕੁਛ, ਮੇਰਾ ਵੀ ਕੁਛ ਇੱਛਾ ਜੋ ਤੁਹਾਡੀ ਹੈਗੀ, ਉਹ ਸ਼ਗਨ ਦਵੋ। ਤੁਸੀਂ ਦੇਖੋ, ਆਹ ਦੇਖੋ ਤੁਸੀਂ, ਉਹ ਬੈਠੇ ਨੇ ਲਾੜਾ ਲਾੜੀ ਜਿਹੜੇ ਅੱਜ ਦੀ ਮੇਨ ਅਟਰੈਕਸ਼ਨ। ਤੇ ਆਹ ਸਾਰੀਆਂ ਜਿਹੜੀਆਂ ਕੁੜੀਆਂ ਨੇ, ਇਹ ਉਸੇ ਲਾੜੀ ਦੀ ਉਡੀਕ 'ਚ ਨੇ ਵੀ ਕਦੋਂ ਉਤਰਨਗੇ ਤੇ ਅਸੀਂ ਵਾਰ ਰੋਕੀਏ। ਇਹ ਲੜਕੇ ਦੀਆਂ ਭੈਣਾਂ ਦੇਖੋ, ਆਹ ਮਾਸੀ ਕਹਿੰਦੀ ਮੈਂ ਵਲੌਗ 'ਚ ਆਉਣਾ, ਇਹ ਵੀ ਹੈਗੀ। ਲਓ ਜੀ, ਡਰਾਈਵਰ ਸਾਹਿਬ ਨੂੰ ਸ਼ਗਨ ਮਿਲ ਗਿਆ। ਆਹ ਦੇਖੋ ਤੁਸੀਂ, ਉਹ ਤਾਂ ਬੱਲੇ ਬੱਲੇ ਕਰਦਾ।
ਖੰਮਣੀਆਂ ਦਾ ਜੋੜਾ ਦਵਾਂ?
ਆਹ ਦੇਖੋ। ਦੇਖੋ ਤੁਸੀਂ, ਦੇਖੋ, ਕਿਆ ਬਾਤ ਆ, ਵੀਰਪਾਲ ਦੀ ਵੀ ਚੜ੍ਹਾਈ ਅੱਜ ਤਾਂ। ਹੋਰੇ ਤਰ੍ਹਾਂ ਦੀ ਮੈਚਿੰਗ ਕਰੀ ਫਿਰਦੀ ਆ ਪਤੰਦਰ ਨੀ। ਦੇਖੋ।
ਨੋ ਪੁੱਤ, ਨੋ, ਨੋ।
ਆਹ ਦੇਖ, ਆਹ ਹਲਵਾ। ਇਹ ਬਹੁਤ ਹਲਵਾ ਜੀ। ਇਹ ਬਰਾਤ ਆਈ ਹੈ, ਕੁਛ ਪ੍ਰਾਹੁਣੇ ਆਏ ਨੇ ਜਿਹੜੇ, ਗੱਡੀਆਂ ਖੜੀਆਂ ਨੇ ਸਾਰੀਆਂ ਜਿਹੜੀਆਂ ਬਰਾਤ ਤੇ ਉਤਰੀਆਂ ਨੇ। ਇਹ ਸਾਡੇ ਪ੍ਰਾਹੁਣੇ ਸਾਹਿਬ। ਇਹ ਦੇਖੋ ਸਾਡੀ ਕੁੜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਪ੍ਰਾਹੁਣਾ ਜੀ। ਸਤਿ ਸ੍ਰੀ ਅਕਾਲ।
ਆ ਨਵੀਂ ਭਾਬੀ ਆ। ਦੇਖੋ, ਇਹ ਬੰਨੇ ਨੂੰ ਬੰਨੀ ਬਾਹਰ ਖੜੇ, ਬੰਨਾ ਜਿਹੜਾ ਬਾਹਰ ਨਿਕਲਿਆ ਆ। ਤੇ
ਲਹਿੰਗਾ ਹੀ ਬਹੁਤ ਭਾਰੀ ਹੈ।
ਦੇਖੋ, ਬਹੁਤ ਭਾਰੀ ਜਿਹੜੇ ਕਾਸਟਿਊਮਸ ਹੁੰਦੇ ਨੇ ਇਹ।
ਕੁੜੀਆ ਪਿੱਛੇ ਆ ਪੁੱਤ, ਪਿੱਛੇ ਆ ਜਾਓ।
ਦੇਖੋ, ਕਿਆ ਬਾਤ ਹੈ, ਕਿਆ ਬਾਤ ਹੈ, ਮੈਚਿੰਗ ਬਿਲਕੁਲ।
ਇੱਧਰ ਆਓ ਪੁੱਤ, ਇੱਧਰ ਆਓ।
ਦੇਖੋ ਜੀ, ਵਹੁਟੀ ਨੂੰ ਗੱਡੀ ਚੋਂ ਉਤਾਰ ਲਿਆ ਡੋਲਾ ਤੇ ਮੇਰੀ ਮਾਸੀ ਨੂੰ ਬਹੁਤ ਬਹੁਤ ਵਧਾਈਆਂ। ਰੱਬ ਕਰੇ ਬਹੁਤ ਵਧੀਆ ਇਹਨਾਂ ਦਾ ਸਾਥ ਨਿਭੇ। ਦੇਖੋ, ਆ ਰਹੀ ਹੈ ਵੀਰਪਾਲ ਫੜ ਕੇ ਉਹਨੂੰ।
ਉੱਪਰ ਹੋ ਜੀ, ਉੱਪਰ ਹੋ ਜਾਓ।
ਆ ਦੇਖ।
ਫਟਾ ਇੱਧਰ ਨੂੰ ਲਾ ਦਿਓ।
ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂ, ਇਹਨੂੰ ਪਰੇ ਕਰ ਭਾਈ।
ਦੇਖੋ ਜੀ, ਇਹ ਤਾਂ ਹੁਣੇ ਆਊਗੀ, ਇਹਨਾਂ ਦੀ ਮੂਵੀ ਖਬਰ ਕਦੋਂ।
ਸਾਹਮਣੇ ਆਂਦੀ।
ਆਹ ਦੇਖੋ। ਦੇਖੋ ਜੀ, ਕਿਆ ਬਾਤਾਂ।
ਕਿਸੇ ਨੂੰ ਹੋਰ ਦਿਖਾਈ ਜਾਂਦਾ।
ਆ ਫੜਾ ਦਿਓ ਆਂਟੀ ਗਾੜੀ।
ਉਰੇ
ਅੱਗੇ ਕਰ ਲਓ, ਉਰੇ ਕਰ ਲਓ।
ਲਓ ਜੀ, ਪਾਣੀ ਵਾਰਨਾ ਹੁਣ।
ਉਹ ਪਿਆ, ਉਹ ਪਿਆ।
ਦੇਖੋ, ਇਹ ਸਾਰੀ ਰਸਮ ਤੁਹਾਡੇ ਸਾਹਮਣੇ ਹੋਊਗੀ ਜਿਹੜੀ ਮਾਲਵੇ 'ਚ ਜਦੋਂ ਡੋਲਾ ਉਤਰਦਾ ਤੇ ਉਦੋਂ ਬਾਅਦ ਪਾਣੀ ਵਾਰਨ ਦੀ ਰਸਮ ਜਿਹੜੀ ਮੁੰਡੇ ਦੀ ਮਾਂ ਕਰਦੀ ਹੈ, ਉਹ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਤਿਆਰੀਆਂ ਹੋ ਰਹੀਆਂ ਨੇ। ਇਹ ਆਹ ਜਿਹਦੇ ਉੱਤੇ ਖੜ ਕੇ ਲਾੜਾ ਤੇ ਲਾੜੀ ਤੇ ਲਾੜੇ ਦੀ ਮਾਂ ਪਾਣੀ ਵਾਰਦੀ ਹੈ, ਉਹ ਤੁਹਾਨੂੰ ਦਿਖਾਉਂਦੇ ਆ। ਖੰਮਣੀ ਬੰਨ੍ਹੀ ਜਾਂਦੀ ਹੈ ਪਹਿਲਾਂ ਤੇ ਫੇਰ ਇਹਦੇ ਉੱਤੇ ਦੋਨੋਂ ਖੜਦੇ ਨੇ ਜਿਹੜੇ ਨਵਾਂ ਕਪਲ ਆਉਂਦਾ। ਦੇਖੋ।
ਰੱਖ ਦੋ, ਰੱਖ ਦੋ, ਕੋਈ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਲਓ ਜੀ, ਇਹ ਫੱਟਾ ਹੁਣ ਰੱਖਤਾ।
ਗੁਰਮੁਖ ਆ ਜਾ। ਮਾੜਾ ਸਾਈਡ ਹੋ ਜਾ, ਗੁਰਮੁਖ ਆ ਜਾ।
ਆਹ ਦੇਖੋ ਹੁਣ ਕਿਵੇਂ ਇਹ ਫੱਟੇ ਦੇ ਉੱਤੇ।
ਇੱਧਰ, ਇੱਧਰ ਖੜੋਗੇ ਤੁਸੀਂ। ਵੀਰੇ, ਰੱਖੋ ਪੈਰ।
ਦੇਖੋ ਜੀ, ਲਹਿੰਗਾ ਜਿਹੜਾ ਤੁਹਾਡਾ ਭਾਰੀ ਹੈ, ਇਹ ਥੋੜੀ ਜਿਹੀ ਦਿੱਕਤ ਤਾਂ ਕਰ ਰਿਹਾ।
ਥੋੜਾ ਖੁੱਲ੍ਹ ਜਾਓ ਜੀ ਭਾਈ।
ਮਾੜਾ ਖਾੜਾ ਖੁੱਲ੍ਹਾ ਕਰ ਲਓ ਜੀ, ਹਜੇ ਨੱਚਣ ਵੇਲੇ ਸੁਣੀ।
ਥੋੜਾ ਖੁੱਲ੍ਹ ਜਾਓ ਜੀ, ਥੋੜਾ ਖੁੱਲ੍ਹ ਜਾਓ ਨਾ। ਆਂਟੀ ਆਓ, ਤੁਸੀਂ ਅੱਗੇ ਆਓ।
ਆ ਚੱਕੋ, ਚੱਕੋ, ਗੜਵੀ ਚੱਕੋ।
ਲਾਏ ਦੇ ਯਾਰ।
ਮਾਏ ਬੰਨਾ ਬੰਨੀ ਬਾਹਰ ਖੜੇ।
ਹਾਂ, ਏਦਾਂ।
ਦੀ ਮਾਏ ਬੰਨਾ ਬਾਹਰ ਖੜੇ। ਦੇਖੋ, ਪਾਣੀ ਵਾਰ ਰਹੀ ਹੈ ਬੰਨੇ ਦੀ ਮਾਂ, ਤੇ ਫੇਰ ਪਾਣੀ ਵਾਰ ਕੇ ਫਿਰ ਉਹਦੇ ਵਿੱਚੋਂ ਘੁੱਟ ਪਾਣੀ ਦੀ ਆਪ ਵੀ ਪੀਂਦੀ ਹੈ। ਦੇਖੋ। ਦੇਖੋ ਜੀ।
ਸੱਤਵੀਂ ਵਾਰ ਪੀ ਲਈ। ਇਹਨੂੰ ਕਹੀ ਜਿਸੇ ਕਿ ਸੱਤਵੀਂ ਵਾਰ ਪੀ ਲਈ ਪਹਿਲਾਂ ਤਾਂ।
ਘੁਮਾ, ਘੁਮਾ, ਸੱਤ ਵਾਰੀ ਘੁਮਾ ਦੇ ਬਸ।
ਸੱਤਵੀਂ ਵਾਰੀ ਫੜ ਲਈ।
ਘੁਮਾ ਲੈ, ਪਹਿਲਾਂ ਇਕੱਠੇ ਘੁਮਾ ਦੇ। ਫਿਰ ਪਾਣੀ ਪੀ ਲਈ ਕੱਚੀ ਸਾਰੀ ਗੜਬੀ।
ਯਾਰ ਪੀਊਗੀ।
ਲਓ ਜੀ, ਗੁੰਮਾ ਅੰਦਰੋਂ ਅੰਦਰ ਹੀ ਬਹੁਤ ਖੁਸ਼। ਗੁਰਮੁਖ, ਗੁਰਮੁਖ।
ਪੀ ਲਾ, ਪੀ ਲਾ, ਪੀ ਲਾ, ਪਾਣੀ ਕਰ, ਪਾਣੀ ਪੀ ਪਹਿਲਾਂ, ਪਾਣੀ ਪੀ ਲਾ ਰੱਜ ਕੇ।
ਬੱਲਾ, ਬੱਲਾ,
ਫੋਟੋ ਕਰਾਓ ਵੀਰੇ ਨਾਲ ਹੋ ਕੇ। ਵੀਰੇ ਤਾਂ ਹੀ ਨਹੀਂ ਹੈਗਾ। ਫੋਟੋ ਕਰਾਓ ਜੀ, ਇੱਧਰ ਨੂੰ ਘੁੰਮ ਕੇ, ਨਾ ਹੱਥ ਲਵਾਓ ਆਪਣੇ ਹੱਥ। ਉਹ ਲਾ ਲਓ ਉੱਪਰੋਂ। ਇਹਨਾਂ ਹੱਥ ਲਵਾ ਲਓ ਗੜਬੀ ਨਾਲ, ਇਹਨਾਂ ਹੱਥ ਲਵਾ ਲਓ ਗੜਬੀ ਨਾਲ। ਥੋੜਾ ਨਾਲ ਖੜ ਜਾਓ ਘੁੰਮ ਕੇ ਇੱਧਰ ਨੂੰ। ਸਾਹਮਣੇ ਦੇਖੋ ਜੀ ਹੁਣ। ਹਾਂਜੀ, ਸਾਹਮਣੇ ਥੋੜਾ ਸਾਈਡ ਤੇ। ਇੱਧਰ ਦੇਖਿਓ ਵੀਰੇ। ਵੀਰੇ, ਥੋੜ੍ਹੀ ਸਿੱਧੀ ਹੋ ਗਈ।
ਦੇਖੋ ਜੀ, ਬੰਨਾ ਬੰਨੀ ਦੀ ਰਸਮ।
ਹਾਂਜੀ ਆਂਟੀ, ਸਾਹਮਣੇ। ਇੱਧਰ ਦੇਖੋ ਸਾਹਮਣੇ ਜੀ। ਠੀਕ ਹੈ ਜੀ, ਠੀਕ ਹੈ ਜੀ।
ਨਾ, ਨਾ, ਇਹਨੂੰ ਨਹੀਂ ਪਿਆਉਣਾ ਹੈਗਾ। ਇਹਨੂੰ ਥੋੜੀ ਪਿਆਉਣਾ ਮੁੰਡੇ ਨੂੰ। ਤੇਰੀ ਤੈਂ ਪੀਣਾ ਸਾਰਾ, ਤੈਂ।
ਤੁਸੀਂ ਉਹ ਪੀਣਾ ਦੀ ਬਸ ਜੀ। ਆਇਓ ਵੀਰੇ, ਆਇਓ।
ਤੇਰੇ ਨੂੰ ਹਲੇ।
ਬਸ।
ਦੇਖੋ ਜੀ, ਐਂਟਰੀ ਹੋ ਗਈ ਨਵੀਂ ਵਹੁਟੀ ਦੀ। ਐਂਟਰੀ ਹੋ ਗਈ ਜੀ, ਦੇਖੋ ਬਹੁਤ ਹੀ ਖੁਸ਼ੀਆਂ ਤੇ ਸਾਰਿਆਂ ਨੇ ਤਾੜੀਆਂ ਨਾਲ ਸਵਾਗਤ ਕੀਤਾ ਨਵੀਂ ਵਹੁਟੀ ਦਾ।
ਆ ਜਾਓ, ਆ ਜਾਓ, ਲਿਆਓ ਫੜ ਕੇ, ਉਹ ਵੀ ਨਹੀਂ ਕਹਾਂਗਾ।
ਪੈਰੀਂ ਪੈ ਜਾਓ, ਪੈਰੀਂ।
ਪੈਰੀਂ ਚਰਨਾਂ ਤੇ ਕਰ ਜਾਓ।
ਨਹੀਂ, ਬਸ ਆਪੇ ਹੀ ਦੇਖਣਾ।
ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ।
ਆ ਜਾਓ ਜੀ, ਆ ਜਾਓ। Welcome, ਜੀ ਆਇਆਂ ਨੂੰ।
ਸ਼ਾਂਤ ਰਹਿ।
ਬਹੁਤ ਹੀ ਸੋਹਣੀ ਜੋੜੀ, ਸਾਰੇ ਪਰਿਵਾਰ ਨੂੰ ਵਧਾਈਆਂ। ਦੇਖੋ, ਇੱਥੋਂ ਦੀ ਆਓ।
ਆ ਜਾਓ, ਆ ਜਾਓ। ਹੁਣ ਤਾਂ ਆਪੇ ਲੈ ਜਾ ਗੁਰਮੁਖ, ਆਪੇ ਲੈ ਜਾ, ਹੁਣ ਨਹੀਂ ਵੀਰੇ ਕੋਈ ਫੜ ਕੇ ਲੈ ਜਾਂਦਾ। ਆ ਜਾਓ, ਆ ਜਾਓ। ਹੁਣ ਭੈਣਾਂ ਨੇ ਨਾਕਾ ਲਾਇਆ ਭਰਜਾਈ ਤੇ ਭਾਈ ਨੂੰ। ਦੇਖੋ, ਭੈਣਾਂ ਦਾ ਵੀ ਇਕੱਠ ਹੋ ਰਿਹਾ ਤੇ ਪਲੈਨਿੰਗ ਚੱਲ ਰਹੀ ਹੈ। ਟੋਲ ਟੈਕਸ ਆਹ ਦੇਖੋ ਜੀ।
ਸਾਰੇ ਕੱਟੇ ਆਏ ਸੀ।
ਆਹ ਨਵਾਂ ਟੋਲ ਟੈਕਸ ਲੱਗਿਆ।
ਇਧਰ ਆ।
ਲਓ ਜੀ।
ਹੁਣ ਸਾਲੀ ਆਈ ਨਹੀਂ ਹੈ ਜੀ।
ਅਟਰੈਕਸ਼ਨ ਹੈ ਵੀ ਕਿੰਨੇ ਚ ਸੌਦਾ ਨਿਬੜਦਾ, ਦੇਖਦੇ ਹਾਂ ਹੁਣ। ਭੈਣਾਂ ਨੇ ਮੈਨੂੰ ਲੱਗਦਾ ਛੇਤੀ ਛੱਡਣਾ ਨਹੀਂ, ਭੈਣਾਂ ਪੂਰੀਆਂ ਕਾਇਮ ਹੋਈਆਂ ਖੜੀਆਂ ਨੇ ਤਿੰਨ ਚਾਰ। ਆਓ ਦੇਖੋ ਲਓ ਜੀ।
ਥੋੜਾ ਨੀਚੇ ਰੱਖ। ਸਾਹਮਣੇ ਦੇਖੋ ਜੀ, ਵੀਰੇ ਸਾਹਮਣੇ ਇੱਧਰ, ਗੁਰਮੁਖ ਵੀਰੇ।
ਗੁਰਮੁਖ, ਇੱਧਰ ਦੇਖ, ਇੱਧਰ ਦੇਖ, ਇੱਧਰ।
ਇੱਧਰ
ਖਵਾ ਥੋੜੀ, ਖਵਾ ਦੋ ਜੀ, ਖਵਾ ਦੋ।
ਹਾਂਜੀ, ਇੱਧਰ ਵੀ ਖਵਾ ਦਿਓ।
ਫੋਟੋ ਕਰਾ ਦਿਓ ਜੀ।
ਇੱਕ ਵਾਰ ਇੱਧਰ ਹੀ ਫੋਟੋ ਕਰਾ ਦਿਓ। ਹੱਥ ਥੋੜਾ ਨੀਚੇ ਕਰ ਲਓ, ਥੋੜਾ ਨੀਚੇ ਕਰ ਲਓ। ਸਾਹਮਣੇ ਦੇਖੋ ਵੀਰੇ। ਠੀਕ ਹੈ ਜੀ।
ਚਲੋ ਜੀ।
ਚਲੋ ਜੀ, ਚਲੋ।
ਕੱਟੋ ਰਿਬਨ।
ਇੱਧਰ ਆ ਜਾ ਪੁੱਤ, ਠੀਕ ਆ।
ਮਿੱਠ ਮਿੱਠੀਆ ਜਿਹਾ ਹੋ ਜੂ ਫਿਰ ਉਹਨੂੰ, ਮਿੱਠ ਮਿੱਠੀਆ ਜਿਹਾ ਹੋ ਜਾਦਾ ਹੋਰ।
ਬਸ ਪੈਸੇ ਲਾਓ ਜੀ ਫਟਾਫਟ, ਨੂੰ ਬਰਫੀ ਦਾ ਬਹੁਤ ਖਾਇਆ ਇਹ ਪਿੱਛੇ।
ਹਾਂ, ਠੀਕ ਹੈ ਜੀ, ਦੋ ਸਕਦੇ।
ਦੇ ਦੇ, ਦੇ ਦੇ।
ਨਵੇ ਮੈਂ ਤਾਂ ਇੱਥੇ ਖੜਾ ਗੁਰਮੁਖ।
ਇਹ ਉੱਥੇ ਹੀ ਖੜੋ ਤੁਸੀਂ।
ਤੇਰਾ ਕੋਈ ਕੰਮ ਨਹੀਂ।
ਇੱਕ ਆਹ ਨਵੀਂ ਚੀਜ਼ ਮਿਲੀ ਆ, ਦੇਖੋ ਹੱਥ ਤੇ ਕੀ ਲਿਖਿਆ ਹੈ, ਗੁਰਮੁਖ ਦੀ ਵਹੁਟੀ। ਇਹ ਪਹਿਲੀ ਵਾਰ ਦੇਖਿਆ ਮੈਂ ਇਹ।
ਜਲਦੀ ਜਲਦੀ ਐਂਟਰੀ ਹੋ ਗਈ। ਦੇਖ ਲੈ ਅੰਦਰ ਨਹੀਂ ਦੇਖ ਲੈ।
ਪਲੇਟ ਭਰ ਦੇ, ਅੰਦਰੋਂ ਹੋਰ ਮੰਗਾ ਲਾ ਸਮਾਨ। ਪਲੇਟ ਭਰ ਦੇ।
ਹੋਰ ਖਾਲੀ ਕਰ ਦਿੰਦੇ ਆ।
ਅੰਦਰ ਨਾ ਹੋਵੇ, ਅੰਦਰ ਦੇਖੋ।
ਪਲੇਟ ਭਰ ਦੇ, ਅੰਦਰੋਂ ਹੋਰ ਮੰਗਾ ਲਾ ਸਮਾਨ।
ਭੈਣਾਂ ਸੂਟ ਦੀ ਭੁੱਖੀਆਂ ਹੁੰਦੀਆਂ ਨੇ। ਹੋਰ ਭੈਣਾਂ ਨੇ ਕਿਉਂ ਕਰਨਾ? ਚੱਲ ਕੋਈ ਨਹੀਂ, ਹੈਲਪ ਕਰ ਦੇ। ਆਫਰ ਦਿੱਤੀ, ਹੈਲਪ ਕਰ ਦੇ। ਆਫਰ ਦਿੱਤੀ। ਆਫਰ ਦਿੱਤੀ। ਰਲ ਮਿਲ ਕੇ ਕਰ।
ਦੇਖ।
ਵੀਰੇ, ਜਲਦੀ ਕਰੋ, ਜਲਦੀ ਵੀਰੇ।
ਹੁਣ ਤਾਂ ਉਹਦੇ ਨਾਲ ਹੀ ਖੁਸ਼ ਹੈ, ਕੱਲਾ ਕਿਵੇਂ ਖੁਸ਼ ਹੈ?
50 ਵਾਲੀ ਕਲਮ। 50 ਰੱਖ ਦੇ, 50 ਰੱਖ ਲੈ ਕੋਲੇ, ਬਾਕੀ ਸਾਰੇ ਦੇ ਦੇ। ਉਹ ਚੱਲ ਖਾਲੀ ਨਾ ਹੋ ਕੋਈ।
ਦੇਖੋ ਭੈਣਾਂ ਦੀ ਜਿਹੜਾ ਪਿਆਰ ਹੈ।
21 ਦਾ ਕਰ ਦੇ, 21 ਦਾ ਕਰ ਦੇ, ਅਸੀਂ ਜਾਈਆਂ ਵੀ ਲਾ। ਇਹ ਜਵਾਕ ਖਾ ਲੈਣਗੇ ਇੰਨੇ ਕੁ ਤਾਂ। ਕੋਈ ਜਵਾਕ ਨਹੀਂ ਲੈਣੇ ਨੇ। ਨਾ, ਨਾ, ਇੰਨੇ ਕੁ ਜਵਾਕ, ਹਟ ਜਾ। ਇੰਨੇ ਤਾਂ ਕੁਰਕੁਰੇ ਖਾ ਜਾਣਗੇ ਮੇਰੇ ਬੱਚੇ, ਕੁਰਕੁਰੇ, ਇੰਨੇ ਕੁ ਤਾਂ। ਲੈ, ਨਹੀਂ, ਨਹੀਂ, ਇਹ ਗੱਲ ਨਹੀਂ ਬਾਈ ਹੈਗੀ। ਰਿਬਨ ਕਿਸੇ ਵੇਲੇ ਪਟਾਉਣਾ, ਬਾਹਰ ਕਿਸੇ ਵੇਲੇ ਰੋਕਣਾ।
ਹੋਰ ਦੇ ਦੇ,
2100 ਇਹ ਗੱਲ ਨਹੀਂ ਹੈਗੀ।
2100 ਕਰ ਦੇ, ਚੱਲ। ਇੰਨਾ ਥੋੜਾ ਨਾ ਪਰਲੇ ਪਾਸੋਂ।
ਨਾ, ਨਾ, ਜਮਾ ਵੀ ਨਹੀਂ। 2100, 2100, ਇਹ ਗੱਲ ਨਹੀਂ ਹੈਗੀ। ਸਾਡੇ ਬੱਚੇ ਵੀ ਨੇ, ਇੱਕ ਇੱਕ ਰੁਪਈਆ ਆਊ ਸਾਰਿਆਂ ਨੂੰ।
ਰੋਜ਼ ਰੋਜ਼ ਦੇਣਾ ਮੈਂ।
ਹਾਂ, ਹਾਂ।
ਰੋਜ਼ ਰੋਜ਼ ਦੇਣਾ।
ਇਹਨੂੰ ਇੱਕ ਪਾ ਲੈ ਜੇਬ ਚ। ਮੈਂ ਵੋਟੀ ਬਣਾ ਕੇ ਪਾਸ ਚ ਪਾ ਲੂੰਗੀ।
ਚਲੋ ਠੀਕ ਹੈ ਜੀ।
ਲਓ ਜੀ, ਨਿਬੜ ਗਿਆ ਸੌਦਾ 2100 ਰੁਪਏ ਚ। ਤੇ ਹੁਣ ਅਲਾਉ ਕਰਨਗੀਆਂ ਆਪਣੀ ਭਰਜਾਈ ਨੂੰ। ਆਹ ਕੈਂਚੀ, ਆਹ ਕੈਂਚੀ ਦੇਖੋ ਕਿਹੋ ਜਿਹੀ ਪੁਰਾਣੀ ਜਿਹੀ ਲਿਆ ਕੇ ਦਿੱਤੀ ਹੈ।
ਕੱਪੜੇ ਕੱਟਣ ਵਾਲੀ ਕੈਂਚੀ।
ਆਹ ਦੇਖੋ ਤੁਸੀਂ, 2100 ਰੁਪਏ ਚ ਇਹੋ ਜਿਹੀ ਪੁਰਾਣੀ ਜਿਹੀ ਕੈਂਚੀ ਦਿੱਤੀ ਇਹਨਾਂ ਨੇ।
ਉਹਨੇ ਹੱਥ ਲਾ ਲੈ ਨਾਲ, ਕੈਂਚੀ ਨਾਲ ਹੱਥ ਲਾ ਲੈ। ਕੱਟ ਦੋ ਜੀ, ਕੱਟ ਦੋ।
ਓ ਬੱਲਾ, ਬੱਲਾ, ਬੱਲਾ।
ਚਲੋ ਜੀ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਚਲੋ, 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 ਚਲੋ।